ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ ਤੇ ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆਂ। ਦੋਸਤੋ, ਮੈਂ ਇਸ ਟਾਈਮ ਜਿਹੜੀ ਆਪਾਂ ਬਿਜਲੀ ਘਰ ਕਹਿ ਦਈਏ ਉਹਦੇ ਮੂਹਰੇ ਖੜਾ ਆ। ਆਪਾਂ ਦੋ ਮਿੰਟ ਦਾ ਲਾਈਵ ਕਰਨਾ ਸੀ, ਤੁਹਾਡੇ ਨਾਲ ਗੱਲਬਾਤ ਵੀ ਕਰਨੀ ਸੀ। ਕੱਲ ਆਪਾਂ ਲਾਈਵ ਗੜ੍ਹਸ਼ੰਕਰ ਰੋਡ ਤੋਂ ਹੋਏ ਸੀਗੇ, ਉੱਥੋਂ ਤਾਂ ਹੋਏ ਸੀਗੇ, ਉਹੀ ਮਸਲਾ ਜਿਹੜਾ ਆਪਾਂ ਕੱਲ ਦੱਸਿਆ ਸੀ ਵੀ ਸੀਵਰੇਜ ਵਾਲਾ। ਹੁਣ ਆਪਾਂ ਬਿਲਕੁਲ ਬਿਜਲੀ ਘਰ ਦੇ ਮੂਹਰੇ ਖੜੇ ਆ। ਇੱਥੇ ਨਾ ਸ਼ਾਮ ਨੂੰ, ਮੈਂ ਕਿਸੇ ਦਾ ਵਿਰੋਧੀ ਨਹੀਂ ਹੈਗਾ, ਪਹਿਲੇ ਦੱਸ ਦਵਾਂ ਨਾ ਮੈਨੂੰ ਕਿਸੇ ਨੂੰ ਕੋਈ ਜੈਲਸੀ ਆਵੇ, ਮੈਨੂੰ ਮੇਰੇ ਵੱਲੋਂ ਕੋਈ ਕੰਮ ਕਰੀ ਜਾਵੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਬਸ। ਬਟ ਮੈਨੂੰ ਫੋਨ ਆਇਆ ਸੀ, ਮੈਂ ਤਾਂ ਖਬਰ ਲਾਉਣ ਲੱਗਾ। ਇਹ ਤੁਸੀਂ ਆਪ ਦੇਖ ਸਕਦੇ ਹੋ ਵੀ ਸ਼ਾਮ ਨੂੰ ਜਦੋਂ ਇਹ ਇੱਥੇ ਚਿਕਨ ਦੀਆਂ ਕੋਈ ਵੀ ਰੇਹੜੀਆਂ ਲਾਉਂਦਾ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਸਾਰੇ ਭਾਈ ਆਪ ਦੇ ਵਧੀਆ, ਸਾਰਿਆਂ ਨਾਲ ਮੇਰੇ ਮਿਲਣੇ ਵਰਤਣੇ। ਪਰ ਇੱਥੇ ਗੱਲ ਲੋਕਾਂ ਦੀ ਆ, ਜੇ ਆਪਾਂ ਕਹੀਏ ਆ ਹੁਣ ਤੁਸੀਂ ਦੇਖ ਸਕਦੇ ਹੋ ਉਹਦੇ ਵਿੱਚੋਂ ਗਲਾਸ ਆ, ਬੋਤਲਾਂ, ਦਾਰੂ ਦੀਆਂ ਬੋਤਲਾਂ ਤੇ ਹੋਰ ਬਹੁਤ ਲਟਰ ਫਟਰ ਵਿੱਚੋਂ ਨਿਕਲਦਾ ਆ, ਹਨਾ। ਤੇ ਜੇ ਆਪਾਂ ਗੱਲ ਕਰ ਲਈਏ ਉਧਰੋਂ ਕੁਲਚੇ ਵਾਲੇ ਦੀ, ਤਾਂ ਕੁਲਚੇ ਵਾਲੇ ਉਹ ਰਾਤ ਨੂੰ ਬਿਲਕੁਲ ਸਾਫ਼ ਕਰਕੇ ਜਾਂ ਸਵੇਰ ਨੂੰ ਸਾਫ਼ ਕਰਕੇ ਆਪਣੀ ਰੇਹੜੀ ਲਾਉਂਦੇ ਆ। ਹੁਣ ਆ ਮੇਰੇ ਹਿਸਾਬ ਨਾਲ ਇਧਰੋਂ ਨਗਰ ਕੌਂਸਲ ਵੱਲੋਂ ਇਹ ਚੀਜ਼ ਸਾਫ਼ ਕੀਤੀ ਗਈ ਆ, ਉਹ ਗੱਲ ਵੱਖਰੀ ਆ, ਉਹਨਾਂ ਨੇ ਤਾਂ ਆਪਣੇ ਕੰਮ ਕਰਨਾ ਸਾਫ਼ ਕੀਤਾ ਗਿਆ। ਪਰ ਇੱਥੇ ਗੱਲ ਆਉਂਦੀ ਆ ਵੀ ਤੁਸੀਂ ਇਸ ਚੀਜ਼ ਨੂੰ ਸਮਝ ਵੀ ਸਕਦੇ ਆ, ਕੋਈ ਲਿਫਾਫਾ ਲੈ ਲਓ, ਉਹਦੇ ਚ ਰੱਖ ਸਕਦੇ ਆ ਇਹ ਚੀਜ਼ਾਂ ਨਾ। ਆ ਤੁਸੀਂ ਆਪ ਦੇਖ ਸਕਦੇ ਹੋ, ਮੈਂ ਨਹੀਂ ਬੋਲ ਰਿਹਾ ਇਹ ਆ ਦੇਖੋ ਤੁਸੀਂ। ਹੁਣ ਇਹਦੇ ਨਾਲ ਬਿਮਾਰੀ ਵੀ ਫੈਲਣੀ ਆ, ਹਨਾ। ਬਟ ਫਿਰ ਵੀ ਉਹਨਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਆ। ਮੈਂ ਮੇਰਾ ਭਰਾਵਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਦੇਖੋ ਹਨਾ, ਇਹ ਆਹ ਚੀਜ਼ ਤੁਸੀਂ ਨਾ ਕਰਿਆ ਕਰੋ, ਤੁਸੀਂ ਆਪਣੀ ਜ਼ਿੰਮੇਵਾਰੀ ਸਮਝਿਆ ਕਰੋ। ਜ਼ਿੰਮੇਵਾਰੀ ਸਮਝਣ ਨਾਲ ਤੁਹਾਡਾ ਤੁਹਾਡਾ ਕੰਮ ਚੱਲਦਾ ਪਿਆ ਬੜਾ ਵਧੀਆ, ਹਨਾ। ਤੁਹਾਨੂੰ ਨਾ ਤੁਸੀਂ ਕੋਈ ਇੱਥੇ ਬਿਜਲੀ ਦਾ ਬਿੱਲ ਦਿੰਦੇ ਨਾ ਕੋਈ ਹੋਰ, ਪਰ ਇਹ ਚੀਜ਼ ਸਫਾ ਰੱਖਿਆ ਕਰੋ, ਸਾਫ ਸਾਫ ਸਫਾ। ਦੇਖੋ ਤੁਸੀਂ ਤੁਹਾਡੇ ਸਾਹਮਣੇ ਆ, ਇੰਨੀ ਗੰਦਗੀ ਫੈਲੀ ਹੋਈ ਆ। ਮੈਂ ਨਹੀਂ ਬੋਲ ਰਿਹਾ, ਕੰਮ ਬੋਲ ਰਿਹਾ ਤੁਹਾਡਾ। ਇਹ ਦੇਖ ਲਓ ਤੁਸੀਂ, ਜਿਹੜੇ ਵੀ ਇੱਥੇ ਰੇਹੜੀਆਂ ਲਾਉਂਦੇ ਉਹਨਾਂ ਨੂੰ ਇਹੀ ਮੈਂ ਅਪੀਲ ਕਰਦਾ ਵੀ ਦੇਖੋ ਤੁਸੀਂ ਲਾ ਲੈਂਦੇ ਆ ਰੇਹੜੀਆਂ, ਪਰ ਫਿਰ ਤੁਸੀਂ ਆਹ ਚੀਜ਼ਾਂ ਕੱਲ੍ਹ ਨਹੀਂ ਚੱਕਦੇ ਪਏ ਆਪਣੀਆਂ, ਹਨਾ। ਮੈਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜਾਂ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦਾ, ਇਹਨਾਂ ਨੂੰ ਸਮਝਾਇਆ ਕਰੋ ਕਿ ਇਹ ਜਿਹੜੀਆਂ ਆਹ ਚੀਜ਼ਾਂ ਕਰਦੇ ਪਏ ਆ ਇਹ ਚੰਗੀਆਂ ਨਹੀਂ ਹੈਗੀਆਂ। ਬਟ ਫਿਰ ਵੀ ਲੋਕਾਂ ਦਾ ਇਹ ਕਹਿਣਾ ਆ, ਲੋਕਾਂ ਨੇ ਮੈਨੂੰ ਕਈਆਂ ਬੰਦਿਆਂ ਨੇ ਮੈਸੇਜ ਕੀਤਾ, ਫੋਨ ਕੀਤਾ ਵੀ ਆ ਬਾਈ ਜੀ ਉਧਰ ਦਿਖਾ ਲਿਆ ਜਾਵੇ, ਤੇ ਮੈਂ ਤਾਂ ਦਿਖਾਲਣ ਲੱਗਾ ਵਾ। ਤੇ ਜੇ ਮੈਂ ਗੱਲ ਕਰ ਲਵਾਂ ਇੱਧਰਲੀ ਵੀ, ਤੇ ਮੈਂ ਇੱਧਰਲੇ ਪਾਸਿਓਂ ਦਿਖਾ ਦਿੰਦਾ। ਇਹ ਸ਼ਾਮ ਨੂੰ ਰੇਹੜੀਆਂ ਇੱਥੇ ਵੀ ਲੱਗਦੀਆਂ ਆ, ਕੋਈ ਮੋਮੋਸ ਦੀ ਰੇਹੜੀ ਲਾਉਂਦਾ, ਕੋਈ ਚਿਕਨ ਦੀ ਰੇਹੜੀ ਲਾਉਂਦਾ, ਕੋਈ ਕਿਸੇ ਤਰ੍ਹਾਂ ਦੀ ਰੇਹੜੀ ਲਾਉਂਦਾ। ਰੇਹੜੀਆਂ ਜ਼ਰੂਰ ਲਾ ਲੈਂਦੇ ਆ, ਪਰ ਗੱਲ ਇੱਥੇ ਕਹਿਣ ਦਾ ਮਸਲਾ ਇਹ ਆ ਵੀ ਜਿਹੜੀਆਂ ਬੋਤਲਾਂ ਜਾਂ ਵਿੱਚੋਂ ਗਲਾਸ ਨਿਕਲ ਰਹੇ ਆ, ਹਨਾ, ਇਹ ਬਿਮਾਰੀ ਦਾ ਘਰ ਬਣਦੇ ਆ ਬਾਅਦ ਵਿੱਚ।
ਸੋ ਇਹਨਾਂ ਨੂੰ ਸਮਝਾਓ, ਤੁਸੀਂ ਆਪ ਆਪਣੀ ਜ਼ਿੰਮੇਵਾਰੀ ਸਮਝੋ ਤਾਂ ਕਿ ਇਹ ਨਾ ਕੰਮ ਹੋਵੇ, ਫਿਰ ਬਾਅਦ ਚ ਨੁਕਸਾਨਦਾਇਕ ਚੀਜ਼ਾਂ ਹੋਣਗੀਆਂ। ਮੈਂ ਬਿਜਲੀ ਘਰ ਦੇ ਬਿਲਕੁਲ ਸਾਹਮਣੇ ਖੜਾ, ਇੱਥੇ ਜਿਹੜੀਆਂ ਸ਼ਾਮ ਨੂੰ ਰੇਹੜੀਆਂ ਲੱਗਦੀਆਂ ਉਹਨਾਂ ਨੂੰ ਸਮਝਾਓ ਕਿ ਕੋਈ ਲਿਫਾਫਾ ਜਾਂ ਕੋਈ ਥੈਲਾ ਰੱਖ ਲਓ, ਜਿਹੜਾ ਤੁਸੀਂ ਡੰਪ ਪਰ ਸਿੱਟਿਆ ਕੂੜਾ ਡੰਪ ਪਰ ਸਿੱਟ ਕੇ ਸਿੱਟਣ ਜਾ ਸਕਦੇ ਆ ਨਾ। ਸੋ ਇੱਥੇ ਨਾ ਇਹ ਕੰਮ ਕਰੋ। ਸ਼ਹਿਰ ਵਾਸੀਆਂ ਦੀ ਵੀ ਅਪੀਲ ਸੀਗੀ, ਮੈਂ ਕਈ ਬੰਦਿਆਂ ਕੋਲੋਂ ਜਿਹੜੀ ਆਪਾਂ ਵਿਊ ਲੈਣੇ ਸੀ, ਪਰ ਮੈਂ ਫੇਰ ਕਿਤੇ ਲਾਈਵ ਕਰੂੰਗਾ ਤੇ ਤੁਸੀਂ ਆਪ ਦੇਖ ਸਕਦੇ ਹੋ ਤੁਹਾਡਾ ਕਮੈਂਟ ਕੀ ਆ, ਤੁਸੀਂ ਕੀ ਕਹਿਣਾ ਚਾਹੁੰਦੇ ਵੀ ਇਹ ਕਰਵਾ ਕੌਣ ਰਿਹਾ ਜਾਂ ਇਹ ਕਰਦੇ ਕਿਉਂ ਨਹੀਂ, ਸਾਫ਼ ਕਿਉਂ ਨਹੀਂ ਕਰਦੇ ਪਏ, ਤੇ ਤੁਸੀਂ ਦੱਸ ਸਕਦੇ ਹੋ। ਸੋ ਸਤਿ ਸ਼੍ਰੀ ਅਕਾਲ, ਪਿਆਰ ਕਰਦੇ ਰਹੋ pb20balachaur ਦੇ ਚੈਨਲ ਨੂੰ। ਨਵੀਂ ਅਪਡੇਟ ਨਾਲ ਮਿਲਾਂਗੇ। ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਸਤਿ ਸ਼੍ਰੀ ਅਕਾਲ।